ਸਿਰ ਕੰਪਿਓ ਪਗ ਡਗਮਗੈ, ਨੈਣ ਜੋਤ ਤੇ ਹੀਨ।
ਇਹ ਪਾਠ ਡਗਮਗੈ ਪੁਰਾਤਨ ਸਰੂਪਾਂ ਦੇ ਵਿੱਚ ਪਾਠ ਹੈ, ਡਗਮਗੈ ਪਾਠ ਹੈ। ਨਵੀਨ ਪੋਥੀਆਂ 'ਚ ਡਗਮਗੇ ਲਾਂ ਨਾਲ ਛਪਿਆ ਹੈ, ਸੁੱਧ ਪਾਠ ਹੈ। ਸਿਰ ਕੰਪਿਓ ਪਗ ਡਗਮਗੈ ਨੈਣ ਜੋਤ ਤੇ ਹੀਨ।
ਕਹੋ ਨਾਨਕ ਇਹ ਬਿਧ ਭਈ, ਤਉ ਨਾ ਹਰ ਰਸ ਲੀਨ। ਨਿਜ ਕਰ ਦੇਖਿਓ ਜਗਤ ਮੈਂ, ਕੋ ਕਾਹੂ ਕੋ ਨਾਹੇ। ਨਾਨਕ ਥਿਰ ਹਰ ਭਗਤ ਹੈ, ਤਿਹ ਰਾਖੋ ਮਨ ਮਾਹੇ। ਜਗ ਰਚਨਾ ਸਭ ਝੂਠ ਹੈ, ਜਾਨ ਲੇਹੁ ਰੇ ਮੀਤ। ਕਹੈ ਨਾਨਕ ਥਿਰ ਨਾ ਰਹੈ, ਜੋ ਬਾਲੂ ਕੀ ਭੀਤ। ਰਾਮ ਗਇਓ ਰਾਵਣ ਗਇਓ, ਜਾ ਕੋ ਬਹੁ ਪਰਵਾਰ। ਕਹੋ ਨਾਨਕ ਥਿਰ ਕਾਛ ਨਹੀਂ।
ਜਾ ਕਉ ਬਹੁ ਪਰਵਾਰ, ਰਾਰਾ ਪੂਰਾ ਬੋਲਣਾ, ਜਾ ਕਉ ਬਹੁ ਪਰਵਾਰ।
ਕਹੋ ਨਾਨਕ ਥਿਰ ਕਾਛ ਨਹੀਂ।
ਜਿਹੜਾ ਕਹੋ ਹੈ ਨਾ, ਇਹਨੂੰ ਹੋੜਾ ਨਹੀਂ ਲਾ ਦੇਣਾ, ਕਹੋ ਨਹੀਂ ਕਹਿਣਾ, ਕਹੋ ਲਘੂ ਮਾਤਰਾ ਹੈ ਔਂਕੜ ਇਸ ਨੂੰ। ਕਹੋ ਨਾਨਕ ਥਿਰ ਕਛ ਨਹੀਂ।
ਕਹੋ ਨਾਨਕ ਥਿਰ ਕਾਛ ਨਹੀਂ, ਸੁਪਨੇ ਜੋ ਸੰਸਾਰ।
ਚਿੰਤਾ ਤਾ ਕੀ ਕੀਜੀਐ ਜੋ ਅਨਹੋਨੀ ਹੋਏ, ਇਹੋ ਮਾਰਗ ਸੰ।
ਅਨਹੋਨੀ, ਇਸ ਤਰ੍ਹਾਂ ਹੀ ਬੋਲਣਾ, ਜੋ ਅਨਹੋਨੀ ਹੋਏ।
ਚਿੰਤਾ ਤਾ ਕੀ ਕੀਜੀਐ ਜੋ ਅਨਹੋਨੀ ਹੋਏ, ਇਹੋ ਮਾਰਗ ਸੰਸਾਰ ਕੋ।
ਇਹ ਵੀ ਇਹ ਪਾਠ ਹੈ ਪੁਰਾਤਨ ਸਰੂਪਾਂ ਦੇ ਵਿੱਚ ਵਿਆਕਰਣ ਦੇ ਨਿਯਮਾਂ ਅਨੁਸਾਰ ਇਹੋ ਪਾਠ ਕੀਤਾ ਗਿਆ, ਪਰ ਪਾਠ ਹੈ ਇਹ ਮਾਰਗ ਸੰਸਾਰ ਕੋ, ਔਂਕੜ ਨਹੀਂ ਹੈ।
ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਇ। ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਕਾਲ।
ਇਹ ਵੀ ਪੁਰਾਤਨ ਸਰੂਪਾਂ 'ਚ ਕੇ ਪਾਠ ਹੈ, ਕੈ ਦੀ ਜਗ੍ਹਾ ਕੇ ਪਾਠ ਹੈ, ਕਿਉਂਕਿ ਜਿਹੜੇ ਨਵੀਨ ਖਿਆਲੀ ਹਨ, ਨਵੀਨ ਵਿਦਵਾਨ ਹਨ, ਉਹਨਾਂ ਨੇ ਵਿਆਕਰਣ ਦੇ ਨਿਯਮਾਂ ਅਨੁਸਾਰ ਨੌਵੇਂ ਪਾਤਸ਼ਾਹ ਦੀ ਬਾਣੀ ਦੇ ਵਿੱਚ ਤਾਂ ਬਹੁਤ ਜ਼ਿਆਦਾ ਪਾਠ ਬਦਲੇ ਹਨ। ਪਹਿਲਾਂ ਵੀ ਆਪਾਂ ਜਦੋਂ ਨੌਵੇਂ ਪਾਤਸ਼ਾਹ ਦੀ ਬਾਣੀ ਪੜ੍ਹੀ ਹੈ ਤਾਂ ਜਿੱਥੇ ਵੀ ਆਉਂਦੇ ਹਨ ਤਾਂ ਚਾਰ, ਪੰਜ, ਛੇ, ਸੱਤ ਪਾਠ ਬਦਲੇ ਹੀ ਆਏ ਹਨ। ਕਿਤੇ ਇਹ ਕੀਤਾ ਹੋਇਆ ਹੈ, ਕਿਤੇ ਇਹੋ ਦੇ ਔਂਕੜ ਕੱਟੀ ਹੋਈ ਹੈ। ਇਸ ਤਰ੍ਹਾਂ ਸਿਹਾਰੀਆਂ ਬਿਹਾਰੀਆਂ ਔਂਕੜ ਦਲੈਂਕੜ ਲਾਵਾਂ ਦਾ ਫਰਕ ਪਾਇਆ ਹੈ।
ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੇ ਕਾਲ। ਨਾਨਕ ਹਰ ਗੁਣ ਗਾਏ ਲੇ, ਛਾੜ ਸਗਲ ਜੰਜਾਲ। ਦੋਹਰਾ। ਬਲ ਛੁਟਕਿਓ ਬੰਧਨ ਪਰੇ, ਕਛੂ ਨਾ ਹੋਤ ਉਪਾਇ। ਕਹੁ ਨਾਨਕ ਆਬ ਓਟ ਹਰ, ਗਾਜ ਜਿਉ ਹੋਹ ਸਹਾਇ। ਬਾਲ ਹੋਆ ਬੰਧਨ ਛੁਟੇ, ਸਭ ਕਿਛ ਹੋਤ ਉਪਾਇ। ਨਾਨਕ ਸਭ ਕਿਛ ਤੁਮਰੈ ਹਾਥ ਮੈਂ, ਤੁਮ ਹੀ ਹੋਤ ਸਹਾਇ। ਸੰਗ ਸਖਾ ਸਭ ਤਜ ਗਏ, ਕੋਊ ਨਾ ਨਿਭਿਓ ਸਾਥ। ਕਹੁ ਨਾਨਕ ਇਹ ਬਿਪਤ ਮੈਂ, ਟੇਕ ਏਕ ਰਘੁਨਾਥ।
ਇਹ ਵੀ ਰਾਗਨਾਥ ਪਾਠ ਹੈ, ਘੱਗੇ ਦੇ ਔਂਕੜ ਨਹੀਂ ਹੈ। ਪੁਰਾਤਨ ਸਰੂਪਾਂ 'ਚ ਰਾਗਨਾਥ ਪਾਠ ਹੈ।
ਕਹੁ ਨਾਨਕ ਇਹ ਬਿਪਤ ਮੈਂ, ਟੇਕ ਏਕ ਰਘੁਨਾਥ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ। ਕਹੁ ਨਾਨਕ ਇਹ ਕਹੁ ਨਾਨਕ ਇਹ ਜਗਤ ਮੈਂ, ਕਿਨ ਜਪਿਓ ਗੁਰ ਮੰਤ। RAM ਨਾਮ ਉਰ ਮੈਂ ਗਹਿਓ, ਜਾ ਕੈ ਸਮ ਨਹੀਂ ਕੋਇ। ਜਿਹ ਸਿਮਰਤ ਸੰਕਟ ਮਿਟੈ, ਦਰਸ ਤੁਹਾਰੋ ਹੋਏ।
ਮੁੰਦਾਵਣੀ ਮਹੱਲਾ ਪੰਜਵਾ। ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ। ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭਸ ਆਧਾਰੋ।
ਜਿਸ ਕਾ ਸਭਸ ਆਧਾਰੂ।
ਜਿਸ ਕਾ ਸਭਸ ਆਧਾਰੋ। ਜੇ ਕੋ ਖਾਵੈ ਜੇ ਕੋ ਭੁੰਚੈ, ਤਿਸ ਕਾ ਹੋਏ ਉਧਾਰੋ। ਏਹ ਵਸਤ ਤਜੀ ਨਹਿ ਜਾਈ, ਨਿਤ ਨਿਤ ਰਖ ਉਰ ਧਾਰੋ। ਤਮ ਸੰਸਾਰ ਚਰਨ ਲਗ ਤਰੀਐ, ਸਭ ਨਾਨਕ ਬ੍ਰਹਮ ਪਸਾਰੋ।
ਸ਼ਲੋਕ ਮਹੱਲਾ ਪੰਜਵਾ।
ਸ਼ਲੋਕ ਮਹੱਲਾ ਪੰਜਵਾ।
ਤੇਰਾ ਕੀਤਾ ਜਾਤੋ ਨਾਹੀ, ਮੈਨੋ ਜੋਗ ਕੀਤੋਈ।
ਹਾਂ, ਕੀਤੋਈ ਉਚਾਰਨ ਕਰਨਾ, ਕੀਤੋਈ ਨਹੀਂ ਕਹਿਣਾ ਹੈ।
ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ।
ਇਹ ਵੀ ਪਇਓਈ, ਯਾਨੀ ਈ ਜਿਹੜੀ ਹੈ ਨਾ ਉਹਦਾ ਵਿੱਚ ਸੰਬੰਧ ਦੇਣਾ ਹੈ, ਡੈਸ਼ ਦੇਣੀ ਹੈ। ਆਪੇ ਤਰਸ ਪਇਓਈ ਕੀਤੋਈ, ਇਸ ਤਰ੍ਹਾਂ ਉਚਾਰਨ ਕਰਨੇ ਹਨ।
ਤਰਸ ਪਿਆ ਮਿਹਰਾਮਤ ਹੋਈ।
ਤਰਸ ਪਿਆ ਮਿਹਰਾਮਤ ਹੋਈ।
ਸਤਿਗੁਰ ਸੱਜਣ ਮਿਲਿਆ, ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ ਹਰਿਆ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਮਾਲਾ।
ਰਾਗ ਮਾਲਾ।
ਰਾਗ ਮਾਲਾ।
ਮਾਲਾ ਲਲ ਲਾਲ ਲਾਲਾ ਨਹੀਂ ਲਾਉਣਾ, ਲੱਲਾ ਦੇ ਹਲੰਤ ਨਹੀਂ ਲਾਉਣਾ, ਰਾਗ ਮਾਲਾ।
ਰਾਗ ਏਕ ਸੰਗ ਪੰਚ ਬਰੰਗਨ ਸੰਗ ਅਲਾਪਹਿ ਆਠਹੁ ਨੰਦਨ। ਪ੍ਰਥਮ ਰਾਗ ਭੈਰਵ ਵੈ ਕਰਹੀ।
ਇਹ ਭੈਰਵ ਰਾਗ ਤੇ ਇੱਥੇ ਹੀ ਵਿਸਰਾਮ ਲਾਉਣਾ ਹੈ। ਪ੍ਰਥਮ ਰਾਗ ਭੈਰਵ ਵੈ ਕਰਹੀ।
ਪੰਚ ਰਾਗਨੀ ਸੰਗ ਉਚਰਹੀ।
ਪੰਚ ਰਾਗਨੀ ਸੰਗ ਉੱਚਰ ਹੀ, ਉੱਚਰ ਹੀ ਕਸ ਕੇ ਬੋਲਣਾ ਹੈ।
ਕਸਮ।
ਇਹ ਇੱਥੇ ਪ੍ਰਥਮ ਰਾਗ ਭੈਰਵ ਕਿਹਾ ਹੈ ਮਹਾਰਾਜ ਨੇ। ਕਈ ਇਹ ਸ਼ੰਕਾ ਕਰ ਦਿੰਦੇ ਹਨ ਵੀ ਦੇਖੋ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਰਾਗ ਤਾਂ ਸ੍ਰੀ ਰਾਗ ਹੈ, ਪਰ ਇੱਥੇ ਰਾਗਮਾਲਾ 'ਚ ਭੈਰੋ ਰਾਗ ਕਿਹਾ ਹੈ। ਪਰ ਜਦੋਂ ਉਹ ਉਹਨਾਂ ਨੂੰ ਦੱਸਿਆ ਜਾਂਦਾ ਹੈ ਤਾਂ ਉਹ ਮਹਾਰਾਜ ਜੀ ਜਿਹੜੀ ਦੂਰ ਦ੍ਰਿਸ਼ਟੀ ਨੂੰ, ਵਿਚਾਰ ਨੂੰ ਦੇਖ ਕੇ ਫਿਰ ਆਸ਼ਾਸ਼ ਕਰ ਉੱਠਦੇ ਆ ਵੀ ਇਹ ਤਾਂ ਦੇਖੋ ਮਹਾਰਾਜ ਨੇ ਕਿਵੇਂ ਸਤਿਕਾਰ ਦਿੱਤਾ ਹੈ। ਕਿਉਂਕਿ ਸੰਗੀਤ ਦੀਆਂ ਦੋ ਜਾਤੀਆਂ ਹਨ, ਇੱਕ ਸ਼ਿਵਜੀ ਮਤ ਹੈ, ਇੱਕ ਹਨੂਮਾਨ ਮਤ ਹੈ, ਭੈਰੋ ਮਤ ਹੈ। ਤੇ ਇੱਕ ਸ੍ਰੀ ਰਾਗ ਨੂੰ ਪ੍ਰਧਾਨਤਾ ਦਿੰਦੇ ਹਨ, ਇੱਕ ਭੈਰੋ ਰਾਗ ਨੂੰ ਪ੍ਰਧਾਨਤਾ ਦਿੰਦੇ ਆ। ਮਹਾਰਾਜ ਨੇ ਦੋਵਾਂ ਦਾ ਸਤਿਕਾਰ ਰੱਖ ਲਿਆ। ਪਹਿਲਾਂ ਉਹਨੂੰ ਭੈ ਸ੍ਰੀ ਰਾਗ ਲਿਖ ਕੇ ਸ੍ਰੀ ਰਾਗ ਵਾਲਿਆਂ ਨੂੰ ਸਤਿਕਾਰ ਦੇ ਦਿੱਤਾ ਹੈ। ਅਖੀਰ 'ਚ ਭੈਰੋ, ਪ੍ਰਥਮ ਰਾਗ ਭੈਰੋ ਵੈ ਕਰਕੇ ਉਹਨਾਂ ਨੂੰ ਵੀ ਸਤਿਕਾਰ ਦੇ ਦਿੱਤਾ ਹੈ, ਯਾਨੀ ਦੋਵਾਂ ਨੂੰ ਸਤਿਕਾਰ ਦੇ ਦਿੱਤਾ ਹੈ। ਇਸ ਕਰਕੇ ਇਹਦੇ ਵਿੱਚ ਇਹ ਵਿਚਾਰ ਹੈ, ਪ੍ਰਥਮ ਰਾਗ ਭੈਰੋ ਵੈ ਕਰਹੀ।
ਪੰਚ ਰਾਗਨੀ ਸੰਗ ਉਚਰਹੀ। ਪ੍ਰਥਮ ਭੈਰਵੀ ਬਿਲਾਵਲੀ ਪੁਨਿਆਕੀ ਗਾਵਹਿ ਬੰਗਲੀ।
ਇਹਦੇ
ਪੁੰਨਿਆਕੀ ਪਾਠ ਇਕੱਠਾ ਹੀ ਉਚਾਰਨ ਕਰਨਾ ਹੈ।
ਵਿਸਰਾਮ ਲਓ ਜੀ।
ਪ੍ਰਥਮ ਭੈਰਵੀ ਬਿਲਾਵਲੀ ਪੁੰਨਿਆਕੀ ਗਾਵਹਿ, ਪੁੰਨਿਆਕੀ ਪੁੰਨਿਆ ਕੀ ਨਹੀਂ ਬੋਲਣਾ, ਪੁੰਨਿਆਕੀ ਗਾਵਹਿ ਬੰਗਲੀ।
ਪੁਨ ਅਸਲੇਖੀ ਕੀ ਭਈ ਬਾਰੀ।
ਇਹ ਕੀ ਪਦ ਤੇ ਵਿਸਰਾਮ ਹੈ। ਪੁਨ ਅਸਲੇਖੀ ਕੀ ਭਈ ਬਾਰੀ।
ਏ ਭੈਰੋ ਕੀ ਪਾਚੋ ਨਾਰੀ। ਪੰਚਮ ਹਰਖ ਦਿਸਾਖ ਸੁਨਾਵਹਿ ਬੰਗਾਲਮ ਮਦ ਮਾਧਵ ਗਾਵਹਿ।
ਬੰਗਾਲਮ ਇੱਥੇ ਵਿਸਰਾਮ ਹੈ। ਮਾਧ ਮਾਧਵ ਗਾਵਹਿ, ਮਾਧ ਵੀ ਪੋਲਾ ਬੋਲਣਾ, ਮੱਧ ਨਹੀਂ ਕਹਿਣਾ, ਮਾਧ ਮਾਧਵ ਗਾਵਹਿ।
ਲਲਤ ਬਿਲਾਵਲ ਗਾਵਹੀ ਆਪਣੀ ਆਪਣੀ ਭਾਂਤ। ਅਸ਼ਟ ਪੁੱਤਰ ਭੈਰਵ ਕੇ ਗਾਵਹਿ ਗਾਇਨ ਪਾਤਰ।
ਦੁਤੀਆ ਮਾਲ ਕੌਸਕ ਆਲਾਪਹਿ।
ਹਾਂ, ਮਾਲ ਕੌਸਕ ਦੁਤੀਆ ਇੱਥੇ ਵਿਸਰਾਮ ਲਾ ਦੇਣਾ। ਮਾਲ ਕੌਸਕ ਆਲਾਪਹਿ।
ਸੰਗ ਰਾਗਨੀ ਪਾਚਉ ਥਾਪਹਿ।
ਆਪਹਿ
ਸੰਗ ਰਾਗਨੀ ਪਾਚੋ ਥਾਪਹਿ। ਗੋਂਡ ਕਰੀ ਆਰ ਦੇਵ ਗੰਧਾਰੀ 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 ਸੀ ਹੁਤੀ ਉਚਾਰੀ।
ਗੰਧਾਰੀ ਇੱਥੇ ਵਿਸਰਾਮ ਲਾ ਦਿਓ। ਸੀਹੁਤੀ ਇਕੱਠਾ ਹੀ ਪਾਠ ਹੈ। ਗੰਧਾਰੀ ਸੀਹੁਤੀ ਉਚਾਰੀ।
ਧਨਾਸਰੀ ਏ ਪਾਚੋ ਗਾਈ। ਮਾਲ ਰਾਗ ਮਾਲ ਰਾਗ ਕੌਸਕ।
ਕੌਸਕ, ਇਹ ਇਕੱਠਾ ਹੀ ਹੈ। ਮਾਲ ਕੌਂਸਕ ਰਾਗ, ਮਾਲ ਰਾਗ ਕੌਸਕ,
ਮਾਲ ਰਾਗ ਕੌਸਕ ਸੰਗ ਲਾਈ। ਮਾਰੂ ਮਸਤ ਅੰਗ ਮੇਵਾਰਾ।
ਮਾਰੂ ਮਸਤ ਅੰਗ ਇੱਥੇ ਵਿਸਰਾਮ। ਮੇਵਾਰਾ।
ਪ੍ਰਬਲ ਚੰਡ ਕੌਸਕ ਉਭਾਰਾ। ਖੋ ਖਟ
ਖੋ ਖਾਟ, ਇਹ ਇਕੱਠਾ ਹੀ ਹੈ ਵੈਸੇ ਵਿੱਚ ਥੋੜਾ ਜਿਹਾ ਡੈਸ਼ ਦੇ ਕੇ। ਖੋ ਖਾਟ ਇੱਥੇ ਵਿਸਰਾਮ। ਔ ਭੌਰਾ ਨਦ ਗਾਏ।
ਖੋ ਖਟ ਓ ਭੌਰਾ ਨਦ ਗਾਏ। ਅਸ਼ਟ ਮਾਲ ਕੌਸਕ।
ਅਸ਼ਟ ਇੱਥੇ ਵਿਸਰਾਮ ਲਾ ਦਿਓ। ਮਾਲ ਕੌਸਕ ਸੰਗ ਲਾਏ।
ਅਸ਼ਟ ਮਾਲ ਕੌਸਕ ਸੰਗ ਲਾਏ।
ਪੁਨ ਆਇਓ ਹਿੰਡੋਲ।
ਇਹ ਆਇਓ ਨਹੀਂ ਕਹਿਣਾ, ਧਿਆਨ ਨਾਲ ਉਚਾਰਨ।
ਆਏ
ਆਇਓ, ਪੁਨ ਆਇਓ ਹਿੰਡੋਲ ਇੱਥੇ ਵਿਸਰਾਮ।
ਪੁਨ ਆਇਓ ਹਿੰਡੋਲ। ਪੰਚ ਨਾਰ ਸੰਗ ਅਸ਼ਟ ਸੁਤ ਉਠਹਿ ਤਾਨ ਕਲੋਲ। ਗਾਇਨ ਤਾਰ ਮਿਲਾਵਹੀ ਤੇ ਲੰਗੀ ਦੇਵ ਕਰੀ ਆਈ ਬਸੰਤੀ ਸੰਦੂਰ ਸੁਹਾਈ।
ਆ ਸੰਦੂਰ ਦੱਦੇ ਨਾਲ ਬੋਲਣਾ, ਕਿਤੇ ਸੰਧੂਰ ਨਹੀਂ ਕਹਿ ਦੇਣਾ।
ਸਰਸ ਅਹੀਰੀ ਲੈ ਭਰ ਜਾ ਸੰਗ ਲਾਈ ਪਾਂਚੋ ਆਰਜਾ। ਸੁਰਮ
ਪਾਂਚੋ ਪਾਂਚੋ ਸੰਗ ਲਾਈ ਪਾਂਚੋ ਆਰਜਾ।
ਸੰਗ ਲਾਈ ਪਾਂਚੋ ਆਰਜਾ। ਸੁਰਮਾਨੰਦ ਭਾਸ ਕਰ ਆਏ ਚੰਦਰ ਬਿੰਬ ਮੰਗਲਨ ਸੁਹਾਏ। ਸਰਸਵਾਨ ਔ ਆਹਿ ਬਿਨੋਦਾ।
ਔ ਆਹਿ ਬਿਨੋਦਾ।
ਗਾਵਹਿ ਸਰਸ ਗਾਵਹਿ ਸਰਸ ਬਸੰਤ ਕਮੋਦਾ।
ਗਾਵਹਿ ਇੱਥੇ ਵਿਸਰਾਮ।
ਅਸ਼ਟ ਪੁੱਤਰ
ਮੈਂ ਇੱਥੇ ਵਿਸਰਾਮ।
ਅਸ਼ਟ ਪੁੱਤਰ ਮੈਂ ਕਹੇ ਸਵਾਰੀ ਪੁਨ ਆਈ ਦੀਪਕ ਕੀ ਬਾਰੀ।
ਕਛੇਲੀ ਪਟ ਮੰਜਰੀ ਟੋਡੀ ਕਹੀ ਅਲਾਪ। ਕਾਮੋਦੀ ਔ ਗੂਜਰੀ ਸੰਗ ਦੀਪਕ ਕੇ ਥਾਪ।
ਹਾਂਜੀ, ਕਾਮੋਦੀ ਇਕੱਠਾ ਹੀ ਕਹਿਣਾ। ਕਾਮੋਦੀ ਆਓ ਗੁਜਰੀ ਸੰਗ ਦੀਪਕ ਕੇ ਥਾਪ। ਕਾ ਲੰਕਾ ਕੁੰਤਲ ਔ ਰਾਮਾ, ਕਮਲ ਕੁਸਮ ਚੰਪਕ ਕੇ ਨਾਮਾ। ਗੌਰਾ ਔ ਕਾਨਰਾ ਕਲਿਆਣਾ, ਅਸ਼ਟਪੁੱਤਰ ਦੀਪਕ ਕੇ ਜਾਨਾ। ਸਭ ਮਿਲ ਸ੍ਰੀ ਰਾਗ ਵੈ ਗਾਵਹਿ, ਪਾਂਚੋ ਸੰਗ ਬਰੰਗਨ ਲਾਵਹਿ। ਬੈਰਾਰੀ ਕਰਨਾਟੀ ਧਰੀ, ਗਵਰੀ ਗਾਵਹਿ ਆਸਾਵਰੀ। ਇਹ ਪਾਠ ਆਸਾਵਰੀ ਨਹੀਂ ਕਰਨਾ, ਆਸਾਵ ਰੀ, ਇਸ ਤਰ੍ਹਾਂ ਵਿੱਚ ਡੈਸ਼ ਦੇ ਕੇ ਬੋਲਣਾ, ਆਸਾਵਰੀ। ਤਿਹ ਪਾਛੈ ਸਿੰਧਵੀ ਅਲਾਪੀ, ਸ੍ਰੀ ਰਾਗ ਸਿਓ ਪਾਂਚਉ ਥਾਪੀ।
ਸਾਲੂ ਸਾਰਗ ਸਾਗਰਾ ਔਰ ਗੋਂਡ ਗੰਭੀਰ।
ਗੰਭੀਰ।
ਗੰਭੀਰ ਅਸ਼ਟਪੁੱਤਰ ਸ੍ਰੀ ਰਾਗ ਕੇ ਗੁੰਡ ਕੁੰਭ ਹਮੀਰ।
ਗੁੰਡ।
ਗੁੰਡ ਕੁੰਭ ਹਮੀਰ, ਗੁੰਡ ਡੱਡੇ ਨਾਲ ਹੀ ਬੋਲਣਾ।
ਖਸ਼ਟਮ ਮੇਘ ਰਾਗ ਵੈ ਗਾਵਹਿ।
ਹੂੰ।
ਪਾਂਚੋ ਸੰਗ ਬਰੰਗਣ ਲਾਵਹਿ। ਸੋਰਠ ਗੋਂਡ ਮਲਾਰੀ ਧੁਨੀ ਪੁਨ ਗਾਵਹਿ।
ਆਸਾ।
ਪੁਨ ਗਾਵਹਿ ਆਸਾ ਗੁਣ ਗੁਣੀ। ਊਚੈ ਸੁਰ ਸੂਹੋ ਪੁਨ ਕੀਨੀ, ਮੇਘ ਰਾਗ ਸਿਓ ਪਾਂਚੋ ਚੀਨੀ।
ਪਾਂਚਉ ਚੀਨੀ।
ਬੈਰਾ ਧਰ ਗਜ ਧਰ ਕੇਦਾਰਾ, ਜਬਲੀ ਧਰ ਨਟ।
ਜਵਲੀ ਧਾਰ ਨਾਟ, ਇਹ ਵੱਖਰੇ ਬੋਲਣਾ, ਜਵਲੀ ਧਾਰ ਨਾਟ ਇਕੱਠਾ ਨਹੀਂ ਕਹਿ ਦੇਣਾ, ਜਵਲੀ ਧਾਰ ਨਾਟ।
ਜਬਲੀ ਧਰ ਨਟ ਔ ਜਲ ਧਾਰਾ।
ਇਹ ਔਜਲ ਇਕੱਠਾ ਨਹੀਂ ਪਾਠ ਕਰਨਾ, ਔ ਜਲ ਧਾਰਾ ਇਕੱਠਾ ਹੈ।
ਪੁਨ ਗਾਵਹਿ ਸ਼ੰਕਰ ਔ ਸਿਆਮਾ, ਮੇਘ ਰਾਗ ਪੁੱਤਰਨ ਕੇ ਨਾਮਾ। ਖਸ਼ਟ ਰਾਗ ਉਨ ਗਾਏ ਸੰਗ ਰਾਗਨੀ ਤੀਸ, ਸਭੈ ਪੁੱਤਰ ਰਾਗਨ ਕੇ ਅਠਾਰਹ ਦਸ ਵੀਸ।
ਖਸ਼ਟ ਰਾਗ ਉਨ ਗਾਏ
ਸੰਗ ਰਾਗਨੀ ਤੀਸ, ਸਭੈ ਪੁੱਤਰ ਰਾਗਨ ਕੇ ਅਠਾਰਹ ਦਸ ਵੀਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ।
ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬੋਲੇ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ।